ਹਾਂ ਹਾਂ ਹੈ, ਹਾਂ ਹੈਗੀ ਆ।
ਚੱਲ।
ਅੱਛਾ।
ਕੀ ਲਿਖਣ ਲੱਗਾ ਇੱਥੇ ਹੈ ਦਿਲਪ੍ਰੀਤ? ਇਹ ਤਾਂ ਦੀਂਦਾ ਹੀ ਨੀਗਾ। ਆਹ ਦੇ, ਇਹਦੇ ਨਾਲ ਲਿਖ। ਆ ਆ ਦੇਖ, ਆ ਇਹਨਾਂ ਦਿਖਾਈ ਦੇਊਗਾ। ਆ ਬਲੈਕ ਲੈ ਲਾ, ਜ਼ਿਆਦਾ ਬਲੈਕ ਲੈ ਲਾ।
ਆ ਫੜੀ।
ਕਿਹੜਾ ਲਿਖ ਲਾ। ਚੱਲ ਇੱਥੇ ਲਿਖ, ਇਹ ਲਿਖ। ਇਹ ਲਿਖਣਾ, ਬੋਲਣਾ ਨਹੀਂਗਾ। ਇਹ ਲਿਖ ਦੇ। A for, A for ਆ ਆਏ ਨਹੀਂ ਇਹ। ਚੱਲ ਇਹਨਾਂ ਲਿਖ ਲਾ ਪੈਨਸਲ ਨਾਲ, ਪੈਨਸਲ ਵੀ ਤੇਰੀ ਸ਼ਾਰਪ ਕਰਨ ਵਾਲੀ ਆ। ਇਹਨਾਂ ਲਿਖ ਲਾ। ਹਾਂ, A for, B for, C for, D for, E for, F for. ਅੱਗੇ ਮੈਨੂੰ ਵੀ ਚੇਤਾ ਭੁੱਲ ਗਿਆ ਕੀ ਹੁੰਦਾ। ਅੱਗੇ ਕੀ ਹੁੰਦਾ? A B C D E F G, G for,
G for Gagna ਚਾਚਾ।
G for
Gagna ਚਾਚਾ।
Gagna ਚਾਚਾ। ਅੱਛਾ, ਠੀਕ ਹੈ। ਹਾਂ ਓਏ, ਆ ਆ ਦੇਖੋ ਕੀ ਬਣਾਇਆ ਇਹਨੇ।
ਪੀ ਫॉर ਪੀਤਾ।
P for parrot, P for ਪੀਤਾ। A B C D E F G H for, Okay, H I
N. Happy.
Happy. H I for happy, I I for, ਓ ਯਾਰ, ਇਹ ਤਾਂ ਕਹਿੰਦਾ ਆਈ ਤੇ ਹੈਪੀ ਹੁੰਦੀ ਹੈ। ਮੈਂ ਕੈਮਰਾ ਸਾਫ਼ ਕਰ ਲਾਂ ਤੇ। ਓਕੇ, I J for ਨਾ ਫਿਰ ਇੱਥੇ ਲਿਖ ਤੂੰ। ਆਏ ਕੱਚ ਮੱਚ ਨਹੀਂ ਮਾਰਨੇ ਤੂੰ, ਸਾਰੇ ਪੇਪਰ ਖਰਾਬ ਕਰ ਦੇਣਾ ਦਿਲਪ੍ਰੀਤ। ਆ ਦੇ ਜ਼ੀਰੋ, ਇਹਦਾ ਜ਼ੀਰੋ। ਹੁਣ ਆਏ ਨਹੀਂ। ਹਾਂ, ਗੋਲ ਫੇਰ ਬਣਾ ਦੇ ਗੋਲ।
O.
O, O for,
O.
O for owl.
L. N.
ਹਾਂ, ਓ ਫॉर ਆਊਲ ਹੁੰਦਾ।
ਆਇਆ।
ਹਾਂ, ਆ ਬਿੱਲੀ ਦੇ ਬੱਚ- ਬਿੱਲੀ ਦੇ ਕੰਨ ਬਣ ਗਏ।
ਹਾਂ। ਬੀ
ਚੱਲ ਹੁਣ ਅੱਗੇ ਬਣਾ। ਇੱਥੇ ਵਨ ਲਿਖ ਦੇ, ਵਨ ਟੂ ਲਿਖ ਦੇ। ਹੁਣ ਟੂ ਲਿਖ ਦੇ।
Two two two.
To ਲਿਖ ਦੇ।
Two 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 two.
ਹਾਂ, ਹੁਣ ਲਿਖ ਥ੍ਰੀ।
A two two two.
ਅੱਛਾ, ਉਹ ਟੂ ਨਹੀਂ, ਉਹ ਟੂ ਕਰਦਾ ਇਹ ਕੱਟੀ ਦੇ ਨਾਲ। ਉਹ ਟੂ ਨਹੀਂ, ਟੂ ਲਿਖਣ ਵਾਲਾ ਨੂਮੈਰੀਕਲ ਚ ਟੂ ਲਿਖ ਦੇ ਇੱਥੇ।
T T.
ਨਹੀਂ, ਕੱਟੀ ਵਾਲਾ ਨਹੀਂਗਾ, ਟੂ ਕੱਟੀ ਵਾਲਾ ਨਹੀਂਗਾ। ਹਾਂ, ਜ਼ੀਰੋ ਨਹੀਂ, ਟੂ ਲਿਖਣਾ।
ਇਹ ਪਤਾ ਨਹੀਂ ਕੀ ਕੁਛ ਬਣਾਉਂਦਾ ਪਿਆ। ਟੂ ਲਿਖ ਦੇ, ਟੂ।
Two.
ਹੂੰ ਚੱਲ ਆਪਾਂ ਆਈ ਤੇ ਸੀਗਾ, ਆਈ ਜੇ ਫੋਰ।
I do I. Tala obeta.
ਹਾਂ, ਆ ਦੇ, ਆ ਵੇਖ, ਆ ਵੇਖੀ। ਹੁਣ ਜਿਹੜਾ ਮੈਂ ਲਿਖੂੰਗਾ ਨਾ, ਸਾਫ ਪੇਪਰ ਕਿੱਥੇ ਆ, ਉਵੇਂ ਲਿਖਣਾ, ਠੀਕ ਆ?
I da
ਆ ਦੇਖ, ਵਨ, ਟੂ, ਇੱਧਰ ਦਿਲਪ੍ਰੀਤ,
do da da da.
ਤੈਨੂੰ ਪਤਾ ਆ ਪਏ ਆ ਦੇ ਕਿੰਨੇ ਆ ਦੇ, ਆ ਦੇ, ਆ ਦੇ।
A da da.
ਇਹਨਾਂ ਲਿਖਦਾ ਤਿੰਨ, ਉਹ ਤੋਂ ਬਾਅਦ ਆ ਦੀਨਾ ਹੀ ਨਿਗਾਹ ਵੇਖ, ਇਹ ਤਾਂ ਦਿਸਦਾ ਨਹੀਂ ਪਿਆ ਇਹਨਾਂ ਇਹਨਾਂ ਠੀਕ ਆ।
Huh.
ਆ ਦੀਨਾ ਪਿਆ ਨਾ। ਚਾਰ, ਪੰਜ, ਛੇ, ਸੱਤ, ਅੱਠ, ਨੌਂ। ਚੱਲ ਆ ਲਿਖ ਦੇ, ਜਿਵੇਂ ਮੈਂ ਓਏ ਨਹੀਂ, ਜਿਵੇਂ ਮੈਂ ਲਿਖਿਆ ਉਵੇਂ ਲਿਖ।
Oi.
ਜਿਵੇਂ ਮੈਂ ਲਿਖਿਆ ਹੋਇਆ ਉਵੇਂ ਲਿਖ। ਆਈ ਆਈ ਵਨ ਐਸ ਲੂਟੀ ਇੱਥੇ। ਦਿਲਪ੍ਰੀਤ, ਇੱਧਰ, ਇੱਧਰ, ਇੱਧਰ।
Tala
ਉਹ ਯਾਰ, ਮੈਂ ਇੱਥੇ ਲਿਖਿਆ ਹੋਇਆ।
da.
ਇਹ ਤਾਂ ਤੂੰ ਕਾਰੀਗਰੀ ਕੀਤੀ ਹੋਈ ਆ।
A da da I.
ਹਾਂ, ਇਹ ਤਾਂ ਮੈਨੂੰ ਪਤਾ, ਇਹ ਤੈਨੂੰ ਡਰਾਇੰਗ ਬੁੱਕ ਲਿਆ ਕੇ ਦਿੱਤੀ ਸੀ, ਉਹ ਤੇ ਕਲਰਸ ਕਰੀ ਤੂੰ ਇਹ।
E.
ਹਾਂ, ਦੇਖੋ, ਇਹ ਕਾਰੀਗਰੀ ਕੀਤੀ ਹੋਈ ਹੈ ਇਹਨੇ। ਆਹ ਤੇ ਮੈਂ ਤੈਨੂੰ ਆ ਲਿਖ ਕੇ, ਤੂੰ ਅੰਦਰ ਮੂੰਹ ਬਣਾਈ ਹੈ ਨਾ, ਤੈਨੂੰ ਲਿਖ ਕੇ ਦਿੱਤੇ ਹੋਏ ਆ। ਤੇ ਕਹ ਲਾਈਕ ਕਰ ਦੇ, ਲਾਈਕ।
Da da do.
Like ਕਰ ਦੋ, ਉੱਚੀ ਬੋਲ।
Da da do.
Guys.
Da do. Da.
ਜਿਵੇਂ ਮੈਂ ਲਿਖਿਆ ਹੋਇਆ ਉਵੇਂ ਲਿਖ। ਵਨ, ਆ ਦੇਖ, one,
One, two,
two, three,
three,
four,
four, five, six,
five, six, seven, ਨਹੀਂ ਨਹੀਂ, ਸੈਵਨ ਬੋਲ, ਸੈਵਨ,
eight, nine,
eight, ਓਏ ਆ ਵੇਖ, seven, eight, nine, ten.
no, ten, eight, ten, ten.
Ten ਤੱਕ ਗਿਣਤੀ ਨੂੰ ਆ ਚੁੱਕੀ ਆ,
I ten.
ਆ ਚੁੱਕੀ। ਟੈਨ ਕਿੰਨੇ ਹੁੰਦੇ ਆ?
N
ਇੰਨੇ ਹੁੰਦੇ ਐਂ ਕਰਕੇ ਦਿਖਾ, ਟੈਨ।
ten.
Okay, ਚੱਲ ਹੁਣ ਮੈਂ A B C ਲਿਖ ਕੇ ਦੇਵਾਂ।
Huh.
ਇਹ ਤਾਂ ਆਪਾਂ ਲਿਖਤਾ।
Eight.
ਇਹਦੇ ਨਾਲ ਇਹ ਨਾ ਦਿਖਦਾ ਹੀ ਨਹੀਂਗਾ। ਤੂੰ ਆਹ ਦੇ ਦੇ ਮੈਨੂੰ, ਬਰਾਊਨ ਦੇ ਦੇ, ਬਰਾਊਨ। ਆਹ ਹੁੰਦਾ ਬਰਾਊਨ। ਹਾਂ, ਇਹ ਤਾਂ ਪਿੰਕ ਆ, ਬਰਾਊਨ।
Um.
ਅਰੇ ਆਹ ਵਾ ਬਰਾਊਨ। ਕਿਹੜਾ ਇਹ?
Um.
ਇਹ ਬਰਾਊਨ ਹੈਗਾ, ਇਹ ਹੈਗਾ ਇੱਥੇ ਲਿਖਿਆ ਹੋਊਗਾ Wallet ਆ, ਵਾਇਲਟ।
Beta. What?
ਇਹ ਨਾ ਲਿਖ ਦੇਣਾ, ਠੀਕ ਆ।
Ha.
ਚੱਲ, ਇਹ ਕੀ ਲਿਖਿਆ? A B C.
Ha.
Okay, A B C ਇਹ ਤੇ ਨਹੀਂ ਲਿਖੀ ਦੀ ਹੁੰਦੀ ਮੈਨੂੰ ਇਹ ਤੇ- ਹਾਂ, ਇਹ ਤੇ ਲਿਖੀ ਹੁੰਦੀ ਇੰਗਲਿਸ਼ ਵਾਲਾ। ਇਹ ਤੇ ਲਿਖੀ ਦੀ ਹੁੰਦੀ ਆ ਆਪਣੀ A B C। ਚੱਲ, A for, B for, C for, D for, E for, F for, G for,
Apple. Boy. Cat. Dog. Aliad. Peter. Dollar.
H for, I for,
Anna. Up.
J for,
Up.
J for
Apia.
juice ਹੁੰਦਾ।
Tuta.
ਹਾਂ, J J ਤੋਂ ਬਾਅਦ ਕੀ ਹੁੰਦਾ ਅੰਮਾ? J J ਹਾਂ, K for,
T. Cat.
A B C D E F G H I J K L for lion,
Nuni. No. Dat.
lion. M for, ਹਾਂ, M for,
Aola. Mutia.
ਹਾਂ। ਇਹ ਤਾਂ ਤੂੰ ਸਾਰਾ ਖਰਾਬ ਕਰਤਾ, ਇਹ ਸਾਰਾ ਖਰਾਬ ਕਰਤਾ ਇਹਨੇ, ਕਾਚਾ ਮੂਚਾ ਮਾਰਤਾ।
Kapa. Buta.
ਖਾਨਾ
ਇਹ ਤਾਂ ਪੜ੍ਹੀ ਜਾਂਦਾ ਬਸ।
ਪੜ੍ਹੀ ਜਾਂਦਾ ਇਹਦਾ।
Tuta.
ਹਾਂ, ਤਾਂ ਪੜ੍ਹਨਾ ਹੋਣਾ ਇੰਨਾ ਹੀ।
No.
ਬੀਏ ਕਰਕੇ ਉੱਠੂਗਾ ਇਹ।
ਅਚਾਰ ਲੈਣਾ ਕੋਈ?
ਨਹੀਂ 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 ਨਹੀਂ, ਤੂੰ ਖਾਣ ਦੀ ਨਾਲ
ਕੋਈ ਨਾ, ਮੈਂ ਖਾ ਲੈਂਦੀ।
ਜਗ੍ਹਾ ਨਾ ਬਈ। ਉੱਚੀ ਉੱਚੀ ਬੋਲੇ ਵੀ ਸੀ ਓਏ।
A B C D
ਅੱਗੇ। ਹੂੰ, ਅੱਗੇ।
E F
ਅਮਾ ਰੋਟੀ ਹੁਣੇ ਪਤਲੀ ਰੱਖ ਯਾਰ, ਰੋਟੀ ਮੈਂ ਕਿਹਾ ਪਤਲੀ ਰੱਖ।
E.
ਆ ਕੇ ਪੈ ਗਿਆ ਮਿੱਤਰੋ, ਆ ਕੇ ਪੈ ਗਿਆ ਇਹ, ਮੋਬਾਈਲ ਚੱਕ ਲਿਆ ਇਹਨੇ।
ਆਪਾਂ ਲੱਗੇ ਹਾਂ ਪ੍ਰਸ਼ਾਦਾ ਛਕਣ। ਜੇ ਕਿਸੇ ਨੇ ਛਕਣਾ ਆ ਜਾਓ ਮਿੱਤਰੋ। ਤੇ ਇੱਧਰ ਸਾਹਿਬ ਬਹਾਦਰ, ਚੱਲ ਫਿਰ ਬਾਏ ਕਰ ਦਈਏ।
ਬਾਏ।
ਕਲਾਸ ਬਾਕੀ ਤੇਰੀ ਕੱਲ੍ਹ ਨੂੰ ਲਾਉਂਦੇ ਆ, ਠੀਕ ਆ?
ਚਲੋ ਦੋਨਾ।
Okay, like.
ਟਾਈਟ।
Okay, bye ਕਰਦੇ ਫਿਰ। ਪਾਰੀ ਕਰਦੇ ਪਾਰੀ।
ਬਾਏ।
ਓਕੇ, ਠੀਕ ਹੈ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।